ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ ਬਰਾੜ ਕੈਟਲ ਫਾਰਮ ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਹੈ। ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।
ਨਾਮ ਕੀ ਹੈ ਬਾਈ ਜੀ ਆਪਣਾ?
ਸੁਖਵਿੰਦਰ ਸਿੰਘ।
ਬਾਈ ਜੀ ਆਪਣੇ ਘਰ ਆਉਣ ਠੀਕ ਹੈ ਜੀ।
ਨਿਸ਼ਾਨ ਸਿੰਘ, ਨਿਸ਼ਾਨ ਸਿੰਘ ਇਹ ਚੱਲਦਾ।
ਬਾਈ ਜੀ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਆਪਣਾ ਪ੍ਰੇਮਦਾਸ ਦਾ ਡੇਰਾ, ਮੌੜਾਂ ਦਾ ਰਾਹ ਕੱਚਾ।
ਠੀਕ ਹੋ ਜੀ, ਉੱਥੇ ਬਾਈ ਦਾ ਘਰ ਆ ਜੀ।
ਹਾਂਜੀ।
ਤੇ ਆਪਣਾ ਵਪਾਰ ਲੈਣ ਦਾ ਕੰਮ ਆ ਕਿ ਘਰ ਦੇ ਪਸ਼ੂ ਵਿਕਾਊ ਆ?
ਮੈਂ ਘਰ ਦੇ ਪਸ਼ੂ ਹੈ ਜੀ।
ਠੀਕ ਹੋ ਜੀ। ਅੱਜ ਕਿੰਨੇ ਨਗ ਵਿਕਾਊ ਆ ਜੀ ਆਪਣੇ?
ਆਪਣੇ ਇੱਕ ਨਗ ਵਿਕਾਊ ਆ ਮੈਂ।
ਠੀਕ ਹੋ ਜੀ। ਦੱਸੋ ਜੀ ਮੱਝ ਦੀ ਡਿਟੇਲ, ਕਿਹੜੇ ਸੂਏ ਆ ਜੀ ਇਹ?
ਇਹ ਤੀਜੇ ਸੂਏ ਹੈ ਜੀ।
ਤੀਜੇ ਸੂਏ ਸੂਣਾ ਇਸ ਵਾਰੀ ਜੀ?
ਹਾਂਜੀ।
ਠੀਕ ਹੋ ਜੀ। ਤੇ ਦੂਜੇ ਸੂਏ ਸੱਜਰ ਦਾ ਕਿੰਨਾ ਕੁ ਦੁੱਧ ਦਾ ਰਿਕਾਰਡ ਆ ਜੀ?
ਇਹ ਜੀ ਪੰਦਰਾਂ ਸੋਲਾਂ ਕਿਲੋ ਦੁੱਧ ਸੀ।
ਆਪਾਂ ਚੋਇਆ ਜੀ ਘਰੇ?
ਹਾਂਜੀ ਹਾਂਜੀ।
ਠੀਕ ਹੋ ਜੀ। ਤੇ ਹੁਣ ਕਿੰਨੇ ਕੁ ਦਿਨਾਂ ਦੀ ਕੱਚੀ ਹੈ ਜੀ ਇਹ?
ਇਹ ਹਜੇ ਜੀ ਅੱਠ ਦਸ ਦਿਨਾਂ ਦੀ ਕੱਚੀ।
ਅੱਠ ਦਸ ਦਿਨਾਂ ਦੀ ਕੱਚੀ ਆ ਬਾਈ। ਮੂੰਹ ਮੱਥੇ ਹੀ ਦੇਖ ਸਕਦੇ ਹੋ, ਚੰਗੀ ਆ। ਬਾਡੀ ਬਣਤਰ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ। ਥਣਾਂ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਵਧੀਆ। ਮਾੜੀ ਕੱਢ ਲਓ ਬਾਹਰ, ਤੋਰ ਕੇ ਵਿਖਾ ਦਈਏ। ਪਿੱਠ ਪੁੜੇ ਦੀ ਚੰਗੀ ਆ ਵੀਰੇ। ਚੌਦਾਂ ਪੰਦਰਾਂ ਲੀਟਰ ਮੱਝ ਦਾ ਦੁੱਧ ਦਾ ਰਿਕਾਰਡ ਆ ਵੀਰੇ। ਬਾਡੀ ਬਣਤਰ ਦੀ ਬਹੁਤ ਜ਼ਿਆਦਾ ਸ਼ਾਨਦਾਰ ਆ, ਦੇਖ ਸਕਦੇ ਹੋ। ਲੈ ਜਾਓ ਜੀ ਉਧਰ। ਥਣਾਂ ਦੀ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਪਸ਼ੂ ਥੋੜ੍ਹਾ ਡਰਦਾ ਬਾਈ ਕੈਮਰੇ ਤੋਂ,
ਆ ਜਾ ਆ ਜਾ ਆ ਜਾ ਆ ਜਾ ਆ ਜਾ।
ਥੋੜ੍ਹਾ ਪਸ਼ੂ ਕੈਮਰੇ ਤੋਂ ਡਰ ਜਾਂਦਾ ਬਾਈ। ਹਵਾਨਾ ਤੁਹਾਨੂੰ ਦਿਖਾ ਦਿੰਦੇ ਆ, ਬੰਨ ਦਿਓ ਜੀ, ਡਰ ਨਾ ਜਾਵੇ। ਹਵਾਨਾ ਤੁਸੀਂ ਵੇਖ ਸਕਦੇ ਹੋ ਬਾਈ, ਚੰਗਾ ਹਵਾਨਾ ਬਾਈ। ਥਣਾਂ ਦੀ ਕੁਆਲਿਟੀ ਬਹੁਤ ਵਧੀਆ। ਬਾਈ ਜੀ ਕੀ ਡਿਮਾਂਡ ਕਰਦੇ ਆ ਜੀ?
ਇਹਦਾ ਜੀ ਲੱਖ ਰੁਪਈਆ ਕਰਦੇ ਆ।
ਬਾਈ ਜੀ ਲੱਖ ਰੁਪਈਆ ਮੁੱਲ ਕਰਦੇ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ?
ਹਾਂ ਜੀ, ਕੀਤਾ ਜਾ।
ਠੀਕ ਹੋਈ। ਤੇ ਆਪਣਾ ਫੋਨ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਸੱਤ ਸੌ ਅਠਾਸੀ ਤੇਰਾਂ ਪੰਜ ਸੌ ਚੁਤਾਲੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਚੁਰਾਨਵੇਂ ਸੱਤ ਸੌ ਅਠਾਸੀ ਤੇਰਾਂ ਪੰਜ ਸੌ ਚੁਤਾਲੀ।
ਠੀਕ ਹੈ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ, ਜੇ ਕਿਸੇ ਭਰਾ ਨੂੰ ਇਹ ਮੱਝ ਚੰਗੀ ਲੱਗਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।